ਡੀਐਲਐਫ ਨਿਊਜ਼ ਪੰਜਾਬ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਅਨਾਜ ਮੰਡੀ ਘੱਗਾ, ਜਿੱਥੇ ਇੱਕ ਕਣਕ ਦੀਆਂ ਬੋਰੀਆਂ ਚੋਂ ਕਣਕ ਪਹੁੰਚੀ ਹੈ ਗਡਾਊਨ ਦੇ ਵਿੱਚ। ਗਡਾਊਨ ਦੇ ਵਿੱਚ ਜਾ ਕੇ ਕਣਕ ਦੀਆਂ ਬੋਰੀਆਂ ਚੋਂ ਪੱਥਰ ਨਿਕਲੇ ਨੇ ਤੇ ਦੋਸ਼ ਲੱਗਿਆ ਮੈਨੀ ਟਰੇਡਿੰਗ ਕੰਪਨੀ ਤੇ। ਇਹ ਇੱਕ ਜਾਂਚ ਦਾ ਵਿਸ਼ਾ ਹੈ ਕਿ ਇਹ ਕਣਕ ਦੀਆਂ ਬੋਰੀਆਂ ਕਿੱਥੋਂ ਆਈਆਂ, ਪੱਥਰ ਕਿਸ ਨੇ ਪਾਏ, ਕੀ ਵਾਕਈ ਇਹ ਬੋਰੀਆਂ ਮੈ- ਮੈਨੀ ਟਰੇਡਿੰਗ ਕੰਪਨੀ ਦੀਆਂ ਸੀ। ਇਹ ਇੱਕ ਜਾਂਚ ਦੇ ਅਧੀਨ ਹੈ। ਜਾਣ ਸੱਚ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਜੁੜੇ ਰਹੋ ਸਾਡੇ ਨਾਲ। ਮੈਨੀ ਟਰੇਡਿੰਗ ਕੰਪਨੀ ਦੇ ਓਨਰ ਨਾਲ ਵੀ ਅਸੀਂ, ਮਾਲਕ ਨੇ ਜਿਹੜੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਜੋ ਸੰਬੰਧਿਤ ਇੰਸਪੈਕਟਰ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਜਾ ਕੇ ਆਇਆ, ਪਹਿਲਾਂ ਇੰਸਪੈਕਟਰ ਸਾਹਿਬ ਨੂੰ ਫੋਨ ਕੀਤਾ ਸੀ, ਉਹ ਬਾਹਰ ਗਏ ਨੇ, ਉਹ ਹੀ ਨਹੀਂ ਮਿਲੇ। ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜੁੜੇ ਰਹੋ ਸਾਡੇ ਨਾਲ। ਇਸ ਗੱਲ ਦੀ ਤਹਿ ਤੱਕ ਤੁਹਾਨੂੰ ਲੈ ਕੇ ਚੱਲਾਂਗੇ। ਇਸ ਟਾਈਮ ਪਹੁੰਚਿਆ ਅਸੀਂ ਉਹਨਾਂ ਗਡਾਊਨਾਂ ਦੇ ਵਿੱਚ ਜਿੱਥੇ ਕਣਕ ਦੇ ਵਿੱਚੋਂ ਪੱਥਰ ਨਿਕਲੇ ਨੇ ਤੇ ਕੋਸ਼ਿਸ਼ ਕਰਾਂਗੇ ਕੁਝ ਜਾਣਕਾਰੀ ਲੈਣ ਦੀ। ਲੇਬਰ ਲੱਗੀ ਹੈ ਇੱਥੇ ਤੇ ਇੱਥੇ ਜੋ ਸੰਬੰਧਿਤ ਇੰਚਾਰਜ ਨੇ, ਉਹ ਇੱਥੇ ਨਹੀਂ ਮਿਲੇ ਤੇ ਉਹ ਮੰਡੀ ਵਿੱਚ ਗਏ ਨੇ ਤੇ ਕੋਸ਼ਿਸ਼ ਕਰਾਂਗੇ ਕੁਛ ਨਾ ਕੁਛ ਲੱਭਣ ਦੀ ਕਿ ਕਾਰਨ ਕੀ ਹੈ, ਕਿੱਥੋਂ ਪੱਥਰ ਆਏ ਤੇ ਕਿਸ ਨੇ ਪੱਥਰ ਪਾਏ। ਇਹ ਗਡਾਊਨ ਹੈ ਉਹ, ਦੇਖ ਸਕਦੇ ਹੋ ਤੁਸੀਂ। ਹਾਂਜੀ ਬਾਈ ਜੀ, ਜਿਹੜੇ ਇੱਥੇ ਕੱਲ ਕਣਕ ਦੇ ਗੱਟਿਆਂ ਦੇ ਵਿੱਚੋਂ ਪੱਥਰ ਨਿਕਲੇ ਨੇ, ਡਰਾਈਵਰ ਹੋ ਤੁਸੀਂ?
ਅਸਾਂ ਡਰਾਈਵਰ ਆ, ਸਾਨੂੰ ਨਹੀਂ ਪਤਾ ਹੈ। ਅਸਾਂ ਡਰਾਈਵਰ ਨਾਲ ਅੱਜ ਆਏਗੇ। ਇਹ ਇਹ ਟੋਲੀ ਵੀ ਅੱਜ ਆਈ ਹੈ।
ਬਾਈ ਜੀ ਰੁਕਿਓ ਰੁਕਿਓ ਇੱਕ ਮਿੰਟ ਲਈ। ਜਿਹੜੇ ਕੱਲ ਪੱਥਰ ਨਿਕਲੇ ਨੇ ਗੱ- ਗੱਟਿਆਂ ਦੇ ਵਿੱਚੋਂ, ਹਾਂਜੀ,
ਇਹ ਤਾਂ ਅੱਜ ਆਏ ਨੇ ਜੀ। ਨਹੀਂ ਨਹੀਂ, ਸਾਨੂੰ ਨਹੀਂ ਪਤਾ ਹੈਗਾ, ਸਾਨੂੰ ਨਹੀਂ ਪਤਾ ਹੈਗਾ। ਰੋਜ਼ ਬਦਲਦੇ ਨੇ।
ਇਹ ਇਹਦੀ ਜਾਣਕਾਰੀ ਕਿਤੋਂ ਮਿਲੂਗੀ?
ਇਹ ਜਾਣਕਾਰੀ ਮਹਿਕਮਾ ਮਿਲੀ, ਮਹਿਕਮੇ ਮਹਿਕਮੇ ਵਾਲੇ ਤੋਂ ਮਿਲੂਗੀ, ਜਿਹੜੇ ਇਹਨਾਂ ਟੋਲੀਆਂ ਰੋਜ਼ ਬਦਲਦੀਆਂ ਨੇ।
ਹਾਂਜੀ, ਦੇਖੋ ਇੱਥੋਂ ਇਹ ਜਾਣਕਾਰੀ ਦੇਣ ਤੋਂ ਇਨਕਾਰ ਕਰਤਾ ਇੱਥੇ ਲੇਬਰ ਵਾਲਿਆਂ ਨੇ। ਤੇ
ਮਹਿਕਮੇ ਵਾਲੇ ਨੂੰ ਪੁੱਛੋ ਨਾ ਵੀ ਕਿਹਦਾ ਨੰਬਰ।
ਅੱਗੇ ਹੋਰ ਪੁੱਛਦੇ ਆ ਕਿਸੇ ਨੂੰ, ਮਨਾ ਕਰ ਰਹੇ ਨੇ।
ਹਾਂਜੀ ਬਾਈ ਜੀ, ਕੱਲ ਜਿਹੜੇ ਇੱਥੋਂ ਕਣਕ ਦੇ ਗੱਟਿਆਂ ਚੋਂ ਪੱਥਰ ਨਿਕਲੇ ਨੇ, ਉਹਦੇ ਬਾਰੇ ਜਾਣਕਾਰੀ ਲੈਣੀ ਸੀ।
ਤੇ ਕੱਲ ਆਉਣਾ ਸੀ ਤੁਹਾਨੇ?
ਨਹੀਂ, ਸਾਨੂੰ ਤਾਂ ਅੱਜ ਪਤਾ ਲੱਗਿਆ।
ਉਹ ਤਾਂ ਹੁਣ
ਕੱਲ ਤੁਸੀਂ ਦੱਸਣਾ ਸੀ ਸਾਨੂੰ, ਪ੍ਰੈਸ ਨੂੰ ਫੋਨ ਕਰਨਾ ਸੀ।
ਅੱਛਾ।
ਹਾਂਜੀ, ਤੇ ਕਿੱਥੇ ਨਿਕਲੇ ਨੇ, ਕਿੱਥੋਂ ਨਿਕਲੇ ਨੇ ਤੇ ਉਹ ਹੁਣ ਗੱਟੇ ਕਿੱਥੇ ਗਏ ਜੀ?
ਉਹ ਵਾਪਸ ਭੇਜਤੇ ਜਿਹੜੇ ਆੜਤੀ ਦੇ ਹੈਗੇ ਸੀ।
ਵਾਪਸ ਭੇਜਤੇ ਜੀ। ਤੇ ਉਹ ਤੇ ਕਿਸ ਨੇ, ਕੋਈ ਲੇਬਰ ਹੈ, ਲੇਬਰ ਵਾਲਾ ਜਿਹਨੇ ਕੱਢੇ ਨੇ ਜੀ ਉਹ?
ਨਹੀਂ ਜੀ, ਅਲੱਗ ਅਲੱਗ ਨੰਬਰ ਹੁੰਦੇ ਨੇ।
ਅੱਛਾ ਜੀ।
ਬਦਲ ਕੇ ਆਉਂਦੇ।
ਅੱਛਾ ਜੀ, ਠੀਕ ਹੈ ਜੀ।
ਅਸੀਂ ਇਸ ਟਾਈਮ ਪਹੁੰਚੇ ਆ ਕਮੇਟੀ ਮਾਰਕੀਟ ਦੇ ਵਿੱਚ ਤੇ ਦੇਖਦੇ ਹਾਂ ਸਰ ਕੀ ਬਿਆਨ ਦੇਣਾ ਚਾਹਣਗੇ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਜੋ ਆਪਣੇ ਮੈਨੀ ਲੈਟਰਸ ਦੇ ਵਿੱਚ ਜੋ ਨਿਕਲੀ ਹੈ, ਬੋਰੀਆਂ ਦੇ ਵਿੱਚ ਪੱਥਰ ਨਿਕਲੇ ਨੇ, ਤੇ ਉਹਦਾ ਕੀ ਕਾਰਨ ਰਹੇ ਨੇ ਜੀ, ਕੀ ਮਾਮਲਾ ਤੁਸੀਂ ਕੀਤਾ?
ਇਹ ਜੀ ਸਾਡੀ ਲਾਇਸੈਂਸੀ ਫਰਮ ਹੈ ਜੀ, ਮੈਣੀ ਟਰੇਡਿੰਗ ਕੰਪਨੀ ਘੱਗਾ। ਇਹ ਆੜ੍ਹਤ ਦਾ ਕੰਮ ਕਰਦੇ ਨੇ ਜੀ।
ਠੀਕ ਹੈ।
ਕੱਲ ਇੰਸਪੈਕਟਰ ਵੱਲੋਂ ਸਾਨੂੰ ਲਿਖਤੀ ਤੌਰ ਤੇ ਦੱਸਿਆ ਗਿਆ ਕਿ ਗੱਡੀ ਭਰਾਈ ਕਰਦੇ ਸਮੇਂ ਉਹਦੀਆਂ ਬੋਰੀਆਂ 'ਚੋਂ ਪੱਥਰ ਨਿਕਲੇ ਨੇ ਤੇ ਇੰਸਪੈਕਟਰ ਨੇ ਲਿਖ ਕੇ ਦਿੱਤਾ ਵੀ ਪੱਥਰ ਨਿਕਲੇ ਨੇ, ਇਹ ਇਹਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ। ਸੋ ਇਹਨੂੰ ਮੈਂ ਮੈਣੀ ਟਰੇਡਿੰਗ ਕੰਪਨੀ ਘੱਗਾ ਨੂੰ ਕੱਲ ਆਪਣੇ ਵੱਲੋਂ ਨੋਟਿਸ, ਕਾਰਨ ਦੱਸੋ ਨੋਟਿਸ ਜਾਰੀ ਕੀਤਾ ਜੀ, ਜਿਸ ਦਾ ਉਹਨੂੰ ਚੌਵੀ ਘੰਟਿਆਂ 'ਚ ਜਵਾਬ ਦੇਣ ਲਈ ਲਿਖਿਆ ਗਿਆ ਸੀਗਾ। ਉਸ ਦਾ ਅੱਜ ਜਵਾਬ ਆ ਗਿਆ। ਸੋ ਜਵਾਬ ਤਸੱਲੀ ਬਖਸ਼ ਨਾ ਹੋਣ ਦੀ ਵਜ੍ਹਾ ਕਰਕੇ ਮਾਨਯੋਗ ਐਸਡੀਐਮ ਸਾਹਿਬ ਨੇ ਉਹਦਾ ਲਾਇਸੈਂਸ ਪੰਦਰਾਂ ਦਿਨ ਲਈ ਸਸਪੈਂਡ ਕਰ ਦਿੱਤਾ ਜੀ।
ਠੀਕ ਹੈ, ਤੇ ਸਰ ਅੱਗੇ ਫਿਰ ਕੋਈ ਕਾਰਵਾਈ ਹੁਣ ਵੀ ਚੱਲ ਰਹੀ ਹੈ ਉਹਨਾਂ ਦੇ ਪ੍ਰਤੀ?
ਹਾਂਜੀ, ਅੱਗੇ ਉਹਨਾਂ ਦੀ ਕਾਰਵਾਈ ਖਰੀਦ ਏਜੰਸੀਆਂ ਜਿਨ੍ਹਾਂ ਨੇ ਮਾਲ ਖਰੀਦਿਆ, ਉਹ ਆਪਣੇ ਪੱਧਰ ਤੇ ਕਾਰਵਾਈ ਕਰ ਰਹੇ ਨੇ। ਜੋ ਸਾਡੇ ਮਾਰਕੀਟ ਕਮੇਟੀ ਦੇ ਪੱਧਰ ਤੇ ਕਾਰਵਾਈ ਸੀ, ਉਹ ਅਸੀਂ ਕਰ ਚੁੱਕੇ ਹਾਂ ਜੀ।
ਠੀਕ ਹੈ।
ਸਰ, ਕਿੰਨੀਆਂ ਬੋਰੀ 'ਚੋਂ ਪੱਥਰ ਨਿਕਲੇ ਨੇ?
ਇਹ ਸਰ ਗਿਣਤੀ ਉਹਨਾਂ ਕੋਲ ਹੀ ਆ, ਪੰਜ ਸੱਤ ਦੇ ਇੰਸਪੈਕਟਰਾਂ ਕੋਲ ਜੀ।
ਠੀਕ ਹੈ ਸਰ।
ਠੀਕ ਹੈ ਸਰ।